ਭਾਈ ਸਾਹਿਬ ਕਹਿੰਦੇ, ਦੁਨੀਆ ਦੇ ਵਿੱਚ ਲੋਕ ਜਿਹੜੇ ਨੇ, ਕੋਈ ਗੰਗਾ ਦਾ ਇਸ਼ਨਾਨ ਕਰਨ ਜਾਂਦਾ ਹੈ, ਉਹਦਾ ਬੜਾ ਮਹਾਤਮ ਮੰਨਦੇ, ਕੋਈ ਪ੍ਰਯਾਗ ਰਾਜ ਤੇ ਜਾਂਦਾ ਹੈ, ਕਿਉਂਕਿ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਬਾਅਦ ਚ ਗਏ ਨੇ, ਉਦੋਂ ਪਹਿਲਾਂ ਉਹ ਬੜੀ ਮਸ਼ਹੂਰੀ ਸੀ ਉਸ ਦੀ। ਔਰ ਭਾਈ ਸਾਹਿਬ ਉਹ ਦਰਸਾਉਂਦੇ ਨੇ, ਬੜਾ ਪ੍ਰਚਲਿਤ ਸੀ ਸਨਾਤਨੀ ਮਤ ਦੇ ਅੰਦਰ ਵੀ ਬੜਾ ਇੱਥੇ ਪ੍ਰਭਾਵ ਹੈ ਜੀ, ਬੜਾ ਪੁੰਨ ਫਲ ਮਿਲਦੇ। ਕਹਿਣ ਲੱਗੇ ਕੋਈ 5 ਵਾਰ ਗੰਗਾ ਇਸ਼ਨਾਨ ਕਰੇ, ਕੋਈ 5 ਵਾਰ ਪ੍ਰਾਗ ਦਾ ਇਸ਼ਨਾਨ ਕਰਾਵੇ, ਤੇ ਕਹਿੰਦੇ ਜਿੰਨਾ ਇਹਨਾਂ ਸਾਰਿਆਂ ਦਾ ਮਹਾਤਮ ਹੋਵੇਗਾ, 5 ਵਾਰ ਪ੍ਰਯਾਗ ਰਾਜ ਤੇ ਇਸ਼ਨਾਨ ਕਰਨ ਨਾਲ, 5 ਵਾਰ ਗੰਗਾ 'ਚ ਇਸ਼ਨਾਨ ਕਰਨ ਨਾਲ, ਗੁਰਸਿੱਖ ਦੀ ਸੇਵਾ ਕਿੱਡੀ ਕੁ ਵੱਡੀ ਹੈ। ਔਰ ਭਾਈ ਸਾਹਿਬ ਕਹਿੰਦੇ ਆ, ਤੈਸਾ ਪੁੰਨ ਜਿਹੋ ਜਿਹਾ ਫਲ ਇਹਦਾ ਨਾ ਮਿਲਣਾ ਹੈ, ਇਹਨਾਂ ਦਾ 5 ਵਾਰ ਗੰਗਾ ਤੇ ਨਹਾ ਕੇ, 5 ਵਾਰ ਪ੍ਰਯਾਗ ਤੇ ਨਹਾ ਕੇ, ਕਹਿਣ ਲੱਗੇ ਏਕ ਗੁਰਸਿੱਖ ਕੋ ਨਵਾਏਗਾ। ਕਹਿੰਦੇ ਤੈਨੂੰ ਉੱਥੇ ਭਟਕਣ ਦੀ ਲੋੜ ਨਹੀਂ ਓ, ਕਿਸੇ ਬਾਣੀ ਪੜ੍ਹਨ ਵਾਲੇ, ਭਾਵਨਾ ਵਾਲੇ ਸਤਸੰਗੀ ਗੁਰੂ ਕਾ ਸਿੱਖ ਆ, ਭਾਵੇਂ ਉਹ ਤੇਰੀ ਮਾਂ ਰੂਪ 'ਚ, ਭਾਵੇਂ ਤੇਰੇ ਪਿਓ ਰੂਪ 'ਚ, ਭਾਵੇਂ ਬਜ਼ੁਰਗ ਰੂਪ 'ਚ, ਸੱਜਣਾ ਉਹਦਾ ਇਸ਼ਨਾਨ ਕਰਾ ਦੇ। ਜਿਹੜਾ ਇਹਨਾਂ ਤੇ ਜਾ ਕੇ ਫਲ ਮਿਲਦਾ ਹੈ ਨਾ, ਤੈਨੂੰ ਉਦੋਂ ਵੀ ਅਧਿਕ ਫਲ ਮਿਲ ਜਾਵੇਗਾ, ਉਦੋਂ ਵੀ ਵੱਧ ਫਲ ਘਰੇ ਹੀ ਪ੍ਰਾਪਤ ਹੋ ਜਾਵੇਗਾ। ਜੇ ਤੂੰ ਉਹ ਗੁਰਸਿੱਖ ਨੂੰ, ਜਪਣ ਵਾਲੇ ਨੂੰ, ਭਾਵਨਾ ਵਾਲੇ ਨੂੰ, ਜੁੜੇ ਹੋਏ ਨੂੰ, ਤੁਰੇ ਹੋਏ ਨੂੰ, ਕਿਤੇ ਭਾਵਨਾ ਪ੍ਰੇਮ ਨਾਲ ਗੁਰੂ ਕਾ ਪਿਆਰਾ ਜਾਣ ਕੇ ਉਹਦਾ ਇਸ਼ਨਾਨ ਕਰਾ ਦੇਵੇ, ਤੈਨੂੰ ਐਡੀ ਦੂਰ ਭਟਕਣ ਦੀ ਲੋੜ ਨਹੀਂ। ਜੋ ਉੱਥੇ ਵੀ ਜਾ ਕੇ ਨਹੀਂ ਮਿਲਦਾ, ਉਹ ਭਾਵਨਾ ਰੱਖੀ, ਗੁਰੂ ਤੈਨੂੰ ਇੱਥੇ ਹੀ ਕਿਰਪਾ ਕਰ ਦੇਵੇਗਾ, ਇੱਥੋਂ ਮਿਲੇਗਾ। ਭਾਈ ਸਾਹਿਬ ਅੱਗੇ ਪ੍ਰਮਾਣ ਦਿੰਦੇ, ਸਿੱਖ ਕੋ ਪਲਾਏ ਪਾਣੀ ਭਾਉ ਕਰ ਕੁਲ ਕੁਰ ਖੇਤ। ਲੋਕ ਕੁਰਖੇਤਰ ਜਾਂਦੇ, ਜਿਹਨੂੰ ਕੁਰਸ਼ੇਤਰ ਕਹਿੰਦੇ, ਜਿੱਥੇ ਯੁੱਧ ਹੋਇਆ ਮਹਾਭਾਰਤ ਦਾ, ਉੱਥੇ ਜਾ ਕੇ ਆਂਦੇ ਦਰਸ਼ਨ ਕਰੀਏ, ਉੱਥੇ ਕੁਝ ਪੁੰਨ ਦਾਨ ਕਰੀਏ, ਬੜਾ ਫਲ ਮਿਲਦਾ। ਇਹ ਸਨਾਤਨੀ ਮੱਤ ਜੀ, ਗੁਰਮਤਿ ਦਾ ਇਸ ਚੀਜ਼ ਨਾਲ ਮਤਲਬ ਨਹੀਂ। ਭਾਈ ਸਾਹਿਬ ਗੁਰਮਤਿ ਸਮਝਾਉਂਦੇ ਆ, ਉਹ ਪ੍ਰਮਾਣ ਦੇ ਕੇ ਬਈ ਜਿਵੇਂ ਉਹ ਕਹਿੰਦੇ ਨਾ ਉੱਥੇ ਬੜਾ ਕੁਝ ਹੋ ਜਾਂਦਾ ਹੈ। ਭਾਈ ਸਾਹਿਬ ਕਹਿੰਦੇ ਸੱਜਣਾ ਉੱਥੇ ਜਾ ਕੇ ਇੰਨਾ ਕੁਝ ਕਰਦਾ ਹੈ ਤੇ ਕਿਸੇ ਇੱਕ ਗੁਰਸਿੱਖ ਨੂੰ ਰੁੱਤ ਦੇ ਮੁਤਲਕ ਪਾਣੀ ਪਿਲਾ ਦੇ, ਪਾਣੀ ਹੀ।
ਇੱਕ ਪਾਣੀ ਦਾ ਪਿਆਲਾ ਪਿਲਾ ਦੇ, ਤੈਨੂੰ ਉਦੋਂ ਵੀ ਅਧਿਕ ਫਲ ਮਿਲ ਜਾਵੇਗਾ। ਇੱਥੇ ਤਾਂ ਪਾਣੀ ਨਹੀਂ ਪਿਆਉਣਾ। ਮਾਂ ਬਾਪ ਬਜ਼ੁਰਗ ਘਰੇ ਪਾਣੀ ਨੂੰ ਤੜਫਦੇ ਹੁੰਦੇ, ਪੁੱਤਰਾ ਮੈਨੂੰ ਪਾਣੀ ਦਾ ਗਲਾਸ ਦੇ ਦਿਓ। ਕਹਿੰਦਾ ਨਹੀਂ ਨਹੀਂ ਨਹੀਂ, ਮੈਂ ਤਾਂ ਚੱਲਿਆ ਬਾਹਰ ਜਾ ਕੇ ਅਸੀਂ ਜਲ ਵਰਤਾਉਣਾ। ਕਿਹੜਾ ਜਲ ਵਰਤਾਏਗਾ, ਘਰੇ ਤਾਂ ਪਾਣੀ ਦਾ ਗਲਾਸ ਦੇਣ ਨੂੰ ਤਿਆਰ ਨਹੀਂ। ਕਹਿੰਦੇ ਸੱਜਣਾ, ਜਿਹੜਾ ਤੈਨੂੰ ਕੁਰਸ਼ੇਤਰ ਜਾ ਕੇ ਫਲ ਪ੍ਰਾਪਤ ਹੋਣਾ ਹੈ, ਕਿਸੇ ਭਾਵਨਾ ਵਾਲੇ ਨੂੰ ਪਾਣੀ ਦਾ ਗਲਾਸ ਪਿਆ ਦੇ, ਭਾਵਨਾ ਨਾਲ, ਅੰਦਰ ਦੀ ਤਰਕ ਨਾਲ ਨਹੀਂ। ਤੇਰੇ ਅੰਦਰ ਭਾਵਨਾ ਗੁਰੂ ਵਾਲੀ ਹੋਵੇ, ਉਹ ਗੁਰੂ ਨਾਲ ਜੁੜੀ ਹੋਈ ਆਤਮਾ ਹੋਵੇ, ਗੁਰੂ ਗੁਰੂ ਜਪਣ ਵਾਲਾ, ਅੰਦਰੋਂ ਬਾਹਰੋਂ ਗੁਰੂ ਦੇ ਮਾਰਗ ਤੇ ਚੱਲਣ ਵਾਲਾ ਹੋਵੇ। ਭਾਈ ਗੁਰਦਾਸ ਸਾਹਿਬ ਕਹਿੰਦੇ ਉਹ ਸਾਰੇ ਫਲ ਤੈਨੂੰ ਇੱਕ ਪਿਆਲਾ ਪਾਣੀ ਦਾ ਪਿਲਾਉਣ ਨਾਲ ਹੀ ਪ੍ਰਾਪਤ ਹੋ ਜਾਣਗੇ। ਜੇ ਭਾਵਨਾ ਨਾਲ ਪਿਆ ਦੇਵੇਂ ਉਹਨੂੰ ਪਾਣੀ, ਤੇ ਉਹ ਕੁਰਸ਼ੇਤਰ ਜਾਣ ਤੋਂ ਵੀ ਅਧਿਕ ਤੈਨੂੰ ਫਲ ਪ੍ਰਾਪਤ ਹੋ ਜਾਵੇਗਾ। ਭਾਈ ਸਾਹਿਬ ਕਹਿੰਦੇ, ਅਸ਼ਵਮੇਧ ਜਗ ਫਲ ਸਿੱਖ ਕੋ ਜੀਵਾਏ ਕਾ। ਕਹਿਣ ਲੱਗੇ ਸੱਜਣਾ, ਲੋਕ ਆਂਦੇ ਅਸ਼ਵਮੇਧ ਜਗ, ਅਸ਼ਵ ਮੈਨਾ ਘੋੜਾ ਹੁੰਦਾ ਹੈ, ਤੇ ਘੋੜੇ ਨੂੰ ਕੱਟਣਾ ਜਾਂ ਉਹਦੀ ਮਿੱਝ ਦਾ ਹਵਨ ਆਦਿ ਕਰਨਾ, ਕੁੰਡ ਵਿੱਚ ਪਾਉਣਾ, ਉਹ ਜੱਗ ਕਰਨਾ ਜੀ। ਉਹਨਾਂ ਪਹਿਲਾਂ ਘੋੜਾ ਛੱਡਿਆ ਜਾਂਦਾ ਵੀ ਕੋਈ ਇਹਨੂੰ ਪਕੜੇ, ਜਿਹੜਾ ਪਕੜੇ ਉਹਦੇ ਨਾਲ ਯੁੱਧ, ਜੇ ਬਚ ਕੇ ਆ ਜਾਵੇ ਤੇ ਘੋੜੇ ਦੀ ਫੇਰ ਵਿਚਾਰੇ ਦੀ ਮੌਤ, ਉਹਨੂੰ ਲਿਆ ਕੇ ਫੇਰ ਕੱਟ ਕੇ ਉਹਦਾ ਔਰ ਉਹ ਜੱਗ ਕਰ ਦੇਣਾ। ਤੇ ਕਹਿਣ ਲੱਗੇ ਬਈ ਉਹਦਾ ਜੋ ਸਨਾਤਨੀ ਕਹਿੰਦੇ ਨਾ ਫਲ ਮਿਲਦਾ ਹੈ, ਬਈ ਜਿੱਤ ਪ੍ਰਾਪਤ ਹੋ ਗਈ ਤੇ ਫਿਰ ਬੜਾ ਵੱਡਾ ਲੰਗਰ ਕਰਦੇ ਨੇ, ਜੋ ਆਇਆ ਛਕੀ ਜਾਵੇ, ਕੀਤੀ ਜਾਵੇ, ਦਾਨ ਮੰਗੀ ਜਾਵੇ, ਦਿੱਤੀ ਜਾਂਦੇ ਨੇ। ਭਾਈ ਗੁਰਦਾਸ ਸਾਹਿਬ ਕਹਿੰਦੇ ਤੂੰ ਭਾਵਨਾ ਦੇ ਨਾਲ ਨਾ, ਰੱਬ ਨਾਲ ਜੁੜਿਆ ਹੋਇਆ ਗੁਰਸਿੱਖ ਸੇਵਾ ਸਿਮਰਨ ਵਾਲਾ ਹੋਵੇ, ਉਹਦੇ ਮਾਰਗ ਤੇ ਤੁਰਿਆ ਹੋਵੇ, ਤੂੰ ਉਹਨੂੰ ਕਿਤੇ ਭੋਜਨ ਛਕਾ ਦੇ। ਇੱਕ ਗੁਰਸਿੱਖ ਨੂੰ ਜਿਹੜਾ ਫਲ ਅਸ਼ਵਮੇਧ ਜੱਗ ਤੋਂ ਮਿਲਦਾ ਹੈ ਨਾ, ਸਿੱਖਾ ਤੂੰ ਭਾਵਨਾ ਨਾਲ ਇੱਕ ਸਿੱਖ ਨੂੰ ਭੋਜਨ ਛਕਾ ਦੇਵੇਂ ਤੇ ਤੈਨੂੰ ਉਦੋਂ ਵੀ ਅਧਿਕ ਮਿਲ ਜਾਵੇਗਾ। ਇਹ ਭਾਈ ਗੁਰਦਾਸ ਸਾਹਿਬ ਕਹਿੰਦੇ, ਆਂਦੇ ਇੰਨੀ ਭਾਵਨਾ ਗੁਰੂ ਦਾ ਸਿੱਖ ਜਾਣ ਕੇ ਰੱਖ, ਫਿਰ ਕਿਰਪਾ ਹੋਣੀ ਔਰ ਉਹਨੂੰ ਭੋਜਨ ਛਕਾ, ਭੋਜਨ ਖਵਾ ਤੇ ਤੇਰਾ ਭਲਾ ਹੋ ਜਾਵੇਗਾ। ਪਤਾ ਨਹੀਂ ਉੱਥੇ ਜਾ ਕੇ ਤੇਰਾ ਭਲਾ ਹੋਵੇ ਕਿ ਨਾ ਹੋਵੇ, ਅਸ਼ਵਮੇਧ ਜੱਗ ਕਰਕੇ ਹੋਵੇ ਕਿ ਨਾ ਹੋਵੇ। ਭਾਈ ਗੁਰਦਾਸ ਸਾਹਿਬ ਕਹਿੰਦੇ ਇੱਧਰ ਹੋ ਜਾਣਾ ਈ, ਇਹ ਗੁਰੂ ਨੇ ਕਿਰਪਾ ਕਰ ਦੇਣੀ ਹੋ, ਗੁਰੂ ਨਾਲ ਜੁੜ, ਗੁਰੂ ਦੇ ਮਾਰਗ ਤੇ ਤੁਰ। ਭਾਈ ਸਾਹਿਬ ਕਹਿੰਦੇ ਜੈਸੇ ਸਤ ਮੰਦਰ ਕੰਚਨ ਕੇ ਉਸਾਰ ਦੀਨੇ।
ਭਾਈ ਸਾਹਿਬ ਕਹਿੰਦੇ ਜਿਸ ਤਰ੍ਹਾਂ ਸੱਤ ਮੰਦਰ, ਇੱਥੇ ਸੱਤ ਇਹ ਸੰਸਕ੍ਰਿਤ ਦਾ ਹੈ। ਜੇ ਸੱਤ ਆਪਣਾ ਪੰਜਾਬੀ ਵਾਲਾ ਹੁੰਦਾ ਫਿਰ ਉਹਦੀ ਗਿਣਤੀ 7 ਸੀ, ਜਿਸ ਤਰ੍ਹਾਂ 1 ਤੋਂ ਸ਼ੁਰੂ ਕਰ ਲਈਏ 7 ਤੱਕ। ਇੱਥੇ 7 ਔਰ ਸੰਸਕ੍ਰਿਤ ਦਾ ਹੈ, ਜਿਹਦਾ ਮਤਲਬ ਹੈ 100, ਜਿਹਦਾ ਅਰਥ ਬਣਦਾ ਹੈ 100। ਜਦੋਂ ਸੰਸਕ੍ਰਿਤ ਵਿੱਚ 7 ਸ਼ਬਦ ਆਉਂਦਾ ਹੈ ਨਾ, ਤੇ ਉਹਦਾ ਅਰਥ ਹੁੰਦਾ ਹੈ 100। ਭਾਈ ਗੁਰਦਾਸ ਸਾਹਿਬ ਨੇ ਇੱਥੇ ਉਹ 7 ਵਰਤਿਆ ਹੈ ਸੰਸਕ੍ਰਿਤ ਭਾਸ਼ਾ ਵਾਲਾ। ਕਹਿਣ ਲੱਗੇ ਬਈ ਜਿਸ ਤਰ੍ਹਾਂ ਕੋਈ ਆਦਮੀ ਬੜਾ ਵੱਡਾ ਦਾਨੀ ਹੋਵੇ, ਬੜਾ ਵੱਡਾ ਦਾਨੀ ਹੋਵੇ, ਬੜਾ ਵੱਡਾ ਧਨਾਢ ਏ, ਉਹ 100 ਮੰਦਰ ਸੋਨੇ ਦੇ ਬਣਾ ਕੇ ਦਾਨ ਕਰ ਦੇਵੇ। ਤੇ ਦਾਨ ਦੇ ਪਿੱਛੇ ਕੋਈ ਅਪਣੱਤ ਨਹੀਂ ਹੁੰਦੀ। ਹੁਣ ਤਾਂ ਇਹ ਆ ਵੀ ਕੌਡੀ ਦਾਨ ਕਰੇ ਤੇ 20 ਬੰਦਿਆਂ ਨੂੰ ਦੱਸਦਾ ਕਿ ਮੈਂ ਆਹ ਕੁਝ ਕਰ ਦਿੱਤਾ, ਮੈਂ ਕਿਲੋ ਪਾਣੀ ਦਾਨ ਕਰ ਆਇਆ, ਮੈਂ ਕਿਲੋ ਆਟਾ ਦਾਨ ਕਰ ਆਇਆ। 100 ਨੂੰ ਦੱਸਦਾ ਨਹੀਂ। ਉਹ ਦਾਨ ਦੇ ਪਿੱਛੇ ਕੋਈ ਅਪਣੱਤ ਨਹੀਂ। ਕੋਈ 100 ਮੰਦਰ ਮਹੱਲ ਬਣਾ ਕੇ ਸੋਨੇ ਦੇ ਦਾਨ ਵਿੱਚ ਦੇ ਦੇਵੇ, ਭਾਈ ਗੁਰਦਾਸ ਸਾਹਿਬ ਕਹਿੰਦੇ ਆ, ਔਰ ਉਹ ਉਸਾਰ ਕੇ ਦਾਨ ਕਰੇ ਤੇ ਜਿੰਨਾ ਫਲ ਉਹਨੂੰ ਮਿਲਦਾ ਹੈ, ਉਹ 100 ਮੰਦਰ ਬਣਾ ਕੇ ਇੰਨਾ ਖਰਚਾ ਕਰਕੇ ਦਾਨ ਕਰਨ ਵਾਲੇ ਦਾਨੀ ਨੂੰ, ਭਾਈ ਸਾਹਿਬ ਕਹਿੰਦੇ ਤੈਸਾ ਪੁੰਨ ਸਿੱਖ ਕੋ ਇੱਕ ਸ਼ਬਦ ਸਖਾਏ ਕਾ। ਕਹਿੰਦੇ ਕੋਈ ਗੁਰੂ ਪਿਆਰ ਵਾਲਾ ਹੋਵੇ ਤੇ ਉਹ ਗੁਰੂ ਕੇ ਸਿੱਖ ਨੂੰ ਬਾਣੀ ਦਾ ਇੱਕ ਸ਼ਬਦ ਸਿਖਾ ਦੇਵੇ, ਇੱਕ ਸ਼ਬਦ, ਤੇ ਉਹ ਜਿਹੜਾ 100 ਮੰਦਰ ਦਾਨ ਕਰਦਾ ਹੈ ਨਾ, ਉਹਦੇ ਨਾਲੋਂ ਵੀ ਤੈਨੂੰ ਅਧਿਕ ਫਲ ਪ੍ਰਾਪਤ ਹੋਵੇਗਾ, ਵੱਧ ਹੋਵੇਗਾ। ਔਰ ਸੱਜਣਾ, ਜੇ ਕਿਸੇ ਗੁਰੂ ਕੇ ਸਿੱਖ ਨੂੰ ਇੱਕ ਸ਼ਬਦ ਸਿਖਾ ਦੇਵੇ, ਇੱਕ ਸ਼ਬਦ ਬਾਣੀ ਦਾ ਬੋਲਣਾ ਸਿਖਾ ਦੇਵੇ, ਗੁਰੂ ਗੁਰੂ ਜਪਣਾ ਸਿਖਾ ਦੇਵੇ, ਤੇ ਏਡਾ ਵੱਡਾ ਦਾਨ ਏ ਗੁਰੂ ਦੇ ਇਲਾਹੀ ਬਾਣੀ ਸਿਖਾ ਦੇਣ ਦਾ, ਜਿਹਦੇ ਬਰਾਬਰ ਕੋਈ ਸੋਨਾ, ਕੋਈ ਚਾਂਦੀ ਕੁਝ ਵੀ ਨਹੀਂ ਪੁੱਜਦਾ। ਭਾਈ ਸਾਹਿਬ ਕਹਿੰਦੇ ਇੱਕ ਸ਼ਬਦ ਸਿਖਾ ਦੇ ਤੇ ਏਡਾ ਵੱਡਾ ਉਹ ਦਾਨ, 100 ਮੰਦਰ ਸੋਨੇ ਦੇ ਦਾਨ ਕਰਨ ਵਾਲਾ ਵੀ ਤੇਰੇ ਨਾਲੋਂ ਪਿੱਛੇ ਚਲਾ ਜਾਵੇਗਾ, ਕਿਉਂਕਿ ਸ਼ਬਦ ਬਹੁਤ ਵੱਡਾ ਹੈ, ਬਹੁਤ ਵੱਡਾ ਹੈ, ਇਹਦੇ ਤੁੱਲ ਕੋਈ ਨਹੀਂ। ਕਿਉਂਕਿ ਗੁਰੂ ਦਾ ਸ਼ਬਦ ਗੁਰੂ ਹੈ, ਗੁਰੂ ਦੇ ਬੋਲ ਤੇ ਸ਼ਬਦ ਹੀ ਗੁਰੂ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ।
ਔਰ ਉਹ ਗੁਰੂ ਕਾ ਸ਼ਬਦ, ਗੁਰੂ ਕੀ ਰਹਿਮਤ, ਔਰ ਉਹ ਗੁਰੂ ਕੀ ਰਹਿਮਤ ਜਿਹੜੀ ਗੁਰੂ ਕੇ ਸਿੱਖ ਅੱਗੇ ਗੁਰੂ ਦੇ ਕਹੇ ਅਨੁਸਾਰ ਚੱਲ ਕੇ ਪੜ੍ਹਦੇ ਪੜ੍ਹਾਉਂਦੇ ਆ ਰਹੇ ਨੇ। ਉਹ ਲੱਗਾ ਹੋਇਆ ਗੁਰੂ ਕੀ ਰਹਿਮਤ ਦਾ, ਬਖਸ਼ਿਸ਼ ਦਾ ਔਰ ਭੰਡਾਰਾ ਜਿਹੜਾ ਅੱਗੇ ਵਰਤਦੇ ਵਰਤਾਉਂਦੇ ਆ ਰਹੇ ਨੇ। ਭਾਈ ਸਾਹਿਬ ਕਹਿੰਦੇ, ਜੈਸੇ 20 ਬਾਰ ਦਰਸ਼ਨ ਸਾਧ ਕੀਆ ਕਾਹੂ। ਭਾਈ ਸਾਹਿਬ ਕਹਿੰਦੇ ਕੋਈ 20 ਵਾਰ ਕਹੇ ਬਈ ਫਲਾਨੀ ਪੁਰੀ ਦੇ ਵਿੱਚ ਕੋਈ ਸਾਧ ਰਹਿੰਦਾ ਹੈ ਤੇ ਬੜਾ ਕਰਾਮਾਤੀ, ਬੜਾ ਸ਼ਕਤੀਸ਼ਾਲੀ, ਬੜੇ ਜੁਗੜਿਆਂ ਤੋਂ ਬੈਠਾ ਹੋਇਆ ਤੇ ਜੋ ਚਾਹੀਏ ਉਹ ਸਾਧੂ ਦੇ ਦਿੰਦਾ। ਉਹਦੇ ਦਰਸ਼ਨਾਂ ਵਿੱਚ ਹੀ ਬੜਾ ਮਹਾਤਮ ਹੈ। ਤੇ ਕੋਈ 20 ਵਾਰ ਇਹੋ ਜਿਹੇ ਕਰਾਮਾਤੀ ਐਸੇ ਸਾਧੂ ਦਾ ਕੋਈ ਜਾ ਕੇ ਦੀਦਾਰ ਕਰਵੇ 20 ਵਾਰ, ਤੇ 20 ਵਾਰ ਦਰਸ਼ਨ ਕਰਕੇ ਭਾਈ ਸਾਹਿਬ ਕਹਿੰਦੇ ਜੋ ਫਲ ਉਹਨੂੰ ਪ੍ਰਾਪਤ ਹੋਣਾ ਹੈ, ਸਾਰੇ ਨਹੀਂ, ਜੋ ਫਲ ਉਹਨੂੰ ਪ੍ਰਾਪਤ ਹੋਣਾ ਹੈ, ਭਾਈ ਸਾਹਿਬ ਕਹਿੰਦੇ ਤੈਸਾ ਤਿਸੇ ਤਰ੍ਹਾਂ। ਕਹਿਣ ਲੱਗੇ ਸੱਜਣਾ ਫਲ ਸਿੱਖ ਕੋ ਚਾਪ ਪੱਗ ਸੁਆਏ ਕਾ। ਤੈਨੂੰ ਐਵੇਂ ਸਾਧ ਲੱਭਣ ਜਾਣ ਦੀ ਲੋੜ ਨਹੀਂ, ਉੱਥੇ ਪਹੁੰਚਣ ਦੀ ਲੋੜ ਨਹੀਂ। ਸੱਜਣਾ ਗੁਰੂ ਕਾ ਸਿੱਖ ਕੋਈ ਥੱਕਿਆ ਟੁੱਟਿਆ ਆਇਆ ਤੇ ਸਰੀਰ ਏ, ਇਹਨੂੰ ਥਕਾਵਟ ਵੀ ਹੁੰਦੀ ਏ, ਇਹਨੂੰ ਦੁੱਖ ਸੁੱਖ ਵੀ ਆਉਂਦਾ ਹੈ। ਕਹਿੰਦੇ ਤੇ ਮੁੱਠੀ ਚਾਪੀ ਕਰਕੇ ਉਹਦੀਆਂ ਲੱਤਾਂ ਦਬਾ ਕੇ ਉਹਦੀ ਮਾਲਿਸ਼ ਕਰਕੇ ਉਹਨੂੰ ਸਵਾਂਦੇ, ਸਤਿਗੁਰੂ ਤੈਨੂੰ ਉਦੋਂ ਵੀ ਅਧਿਕ ਫਲ ਦੇਵੇਗਾ। ਐਨਾ ਸਤਿਕਾਰ ਤੇ ਗੁਰੂ ਕੇ ਸਿੱਖ ਦੀ ਜਦੋਂ ਕੋਈ ਸੇਵਾ ਕਰਦਾ ਹੈ ਤੇ ਗੁਰੂ ਨੂੰ ਕਿੰਨਾ ਕੁ ਚੰਗਾ ਲੱਗਦਾ ਹੈ। ਮਹਾਰਾਜ ਦਸਮ ਪਿਤਾ ਤਾਂ ਕਹਿੰਦੇ ਨੇ, ਪਾਵਨ ਸਰਬਲੋ ਗ੍ਰੰਥ ਦੇ ਅੰਦਰ ਬਚਨ ਲਿਖੇ ਨੇ ਕਿ ਸੇਵ ਕਰੀ ਇਨਹੀ ਕੀ ਭਾਵਤ, ਸਿੱਖਾਂ ਦੀ, ਗੁਰੂ ਕੇ ਖਾਲਸਿਆਂ ਦੀ ਸੇਵ ਕਰੀ ਇਨਹੀ ਕੀ ਭਾਵਤ। ਜੇ ਮੈਨੂੰ ਸੇਵਾ ਕੀਤੀ ਹੋਈ ਚੰਗੀ ਲੱਗਦੀ ਹੈ ਨਾ, ਤੇ ਮਹਾਰਾਜ ਕਹਿੰਦੇ ਇਹਨਾਂ ਦੀ ਸੇਵ ਕਰੀ ਇਨਹੀ ਕੀ ਭਾਵਤ, ਔਰ ਕੀ ਸੇਵ ਸੁਹਾਤ ਨਾ ਜੀ ਕੋ। ਹੋਰ ਪਾਸੇ ਦੀ ਸੇਵਾ ਨਹੀਂ ਮੈਨੂੰ ਚੰਗੀ ਲੱਗਦੀ। ਭਾਈ ਗੁਰਦਾਸ ਸਾਹਿਬ ਵੀ ਉਹੀ ਦਰਸਾ ਰਹੇ ਨੇ, ਕਹਿੰਦੇ ਤੂੰ ਇੱਕ ਸਿੱਖ ਨੂੰ ਇਹ ਨਾ ਕਹਿ ਮੇਰੇ ਤੋਂ ਜਾਇਆ ਨਹੀਂ ਜਾਣਾ, ਮੇਰੇ ਕੋਲੋਂ ਜਾ ਕੇ ਉਹ ਸਾਧ ਦੀ ਸੇਵਾ ਨਹੀਂ ਹੋਣੀ, ਉੱਥੇ ਕੀ ਕਰਾਂਗਾ। ਓਏ ਭਲਿਆ ਤੂੰ ਇੱਕ ਸਿੱਖ ਦੀ ਸੇਵਾ ਕਰ ਲਾ, ਤੂੰ ਇਹ ਮਤ ਸਮਝ ਮੈਂ ਕਿੱਥੇ ਜਾਵਾਂ ਔਰ ਮੈਂ ਕਿਵੇਂ ਦਾਨ ਕਰਾਂ, ਮੇਰੇ ਪੱਲੇ ਕੁਝ ਨਹੀਂ। ਤੂੰ ਇੱਕ ਸਿੱਖ ਨੂੰ, ਭਾਵਨਾ ਵਾਲੇ ਨੂੰ ਪ੍ਰਸ਼ਾਦਾ ਛਕਾ ਦੇ, ਗੁਰੂ ਕਾ ਜਾਣ ਕੇ ਗੁਰੂ ਗੁਰੂ ਜਪਦਾ, ਗੁਰੂ ਤੇਰੇ ਆਰ ਬੁਖਾਰ ਭਰ ਦੇਵੇਗਾ। ਉਹ ਜਿਹੜਾ ਗੁਰੂ ਵੱਲ ਨੂੰ ਚੱਲਦਾ ਹੈ ਨਾ, ਤੁਰਦਾ ਹੈ, ਭਾਈ ਸਾਹਿਬ ਕਹਿੰਦੇ ਆ ਮੇਰੇ ਤਨ ਦੇ ਟੁਕੜੇ ਟੁਕੜੇ ਮੈਂ ਉਹਨਾਂ ਦੇ ਚਰਨਾਂ ਤੋਂ ਵਾਰਾਂ, ਮੇਰੇ ਤਨ ਦੀ ਰਾਖ ਬਣਾ ਕੇ ਉਹਨਾਂ ਰਾਹਾਂ 'ਚ ਵਿਛਾ ਦਿੱਤੀ ਜਾਏ ਜਿੱਥੋਂ ਗੁਰੂ ਕੇ ਸਿੱਖ ਲੰਘ ਕੇ ਗੁਰੂ ਵੱਲ ਨੂੰ ਜਾਂਦੇ ਨੇ, ਉਹਨਾਂ ਦੇ ਚਰਨਾਂ ਦੀ ਛੋਹ ਪ੍ਰਾਪਤ ਹੁੰਦੀ ਰਵੇ ਮੈਨੂੰ। ਇਹ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਸਾਡੇ ਤੇ ਕਿਰਪਾ ਕਰਦਿਆਂ ਬੜੇ ਪ੍ਰੇਮ ਪੂਰਵਕ ਭਾਵਨਾਵਾਂ ਦੇ ਸਹਿਤ ਹੋ ਕੇ ਸਾਨੂੰ ਸਮਝਾਇਆ, ਗੁਰੂ ਕੇ ਸਿੱਖਾ, ਹਉਮੈ ਨਾ ਅੰਦਰ ਆਉਣ ਦੇ, ਐਵੇਂ ਨਾ ਸ਼ੱਕ ਸ਼ੁਬੇ ਬਣਾ, ਗੁਰੂ ਵੱਲ ਨੂੰ ਤੁਰ, ਆਪਣੇ ਅੰਦਰ ਭਾਵਨਾ ਬਣਾ। ਜਦੋਂ ਤੇਰੇ ਅੰਦਰ ਭਾਵਨਾ ਬਣ ਗਈ, ਪਰਮਾਤਮਾ ਨੇ ਤੈਨੂੰ ਮਿਲ ਜਾਣਾ ਹੈ। ਐਵੇਂ ਨਾ ਇੱਧਰ ਉੱਧਰ ਨੂੰ ਪਖੰਡੀਆਂ ਦੰਭੀਆਂ ਵੱਲੇ ਤੁਰਿਆ ਫਿਰ। ਔਰ ਭਾਈ ਗੁਰਦਾਸ ਸਾਹਿਬ ਕਹਿੰਦੇ, ਸੱਜਣਾ, ਗੁਰੂ ਕੇ ਸਿੱਖਾ, ਗੁਰੂ ਵੱਲ ਨੂੰ ਆ, ਤੇ ਲੋਕ ਕਾਰਪੈਟ ਵਿਛਾਉਂਦੇ ਨੇ ਆਉਣ ਵਾਲਿਆਂ ਲਈ, ਤੇ ਭਾਈ ਗੁਰਦਾਸ ਸਾਹਿਬ ਕਹਿੰਦੇ, ਮੈਂ ਤਨ ਦੀ ਰਾਖ ਵਿਛਾ ਦੇਵਾਂ, ਮੈਂ ਤਨ ਦੇ ਟੁਕੜੇ ਤੇਰੇ ਚਰਨਾਂ ਤੋਂ ਕੁਰਬਾਨ ਕਰਾਂ, ਜੇ ਸਿੱਖਾ ਤੇਰੇ ਚਰਨ ਚੱਲ ਕੇ ਗੁਰੂ ਵੱਲ ਨੂੰ ਆਉਣ। ਜਿਹੜਾ ਗੁਰੂ ਘਰ ਵੱਲ ਨੂੰ ਆਵੇ, ਗੁਰੂ ਦਰ ਵੱਲ ਨੂੰ ਆਵੇ, ਉਹਦਾ ਇੰਨਾ ਅਦਬ ਤੇ ਸਤਿਕਾਰ ਏ। ਗਰੀਬ ਨਵਾਜ ਕਿਰਪਾ ਕਰਨ, ਸਾਨੂੰ ਪੜ੍ਹਨ ਸੁਣਨ ਵਾਲਿਆਂ ਨੂੰ ਸੁਮੱਤ ਦਾ ਦਾਨ ਬਖਸ਼ਣ, ਸਾਡੀਆਂ ਸ਼ੁੱਧ ਭਾਵਨਾਵਾਂ ਬਣਨ ਔਰ ਸਤਿਗੁਰੂ ਤੇ ਸਾਡਾ ਈਮਾਨ ਆਵੇ, ਰਹਿਮਤ ਕਰਨ ਗਰੀਬ ਨਵਾਜ, ਸਾਨੂੰ ਸਾਰਿਆਂ ਨੂੰ ਸੁਮੱਤ ਬਖਸ਼ ਕੇ ਚਰਨੀਂ ਲਾਉਣ, ਆਪਦੇ ਚਰਨਾਂ ਨਾਲ ਜੋੜਨ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਦੇ ਘਰ ਦੀ ਵਿਚਾਰ, ਗੁਰਮਤਿ ਦੀ ਵਿਚਾਰ, ਭਾਈ ਸਾਹਿਬ ਜੀ ਦੇ ਬਚਨਾਂ ਦੀ, ਜਿਹੜੇ ਬੜੇ ਗੋਝ ਨੇ, ਮੈਂ ਸੰਖੇਪ ਤੋਂ ਸੰਖੇਪ ਰੂਪ ਅੰਦਰ ਹੀ ਆਪ ਦੇ ਸਮਕਸ਼ ਜਿਹੜਾ ਸਮੇਂ ਮੂਜਬਕ ਔਰ ਵਿਚਾਰ ਕਰਨ ਦਾ ਯਤਨ ਕਰਦਾ ਹੈ, ਜਾਂ ਇਹ ਸਮਝ ਲਓ ਮੇਰੀ ਮੱਤ ਹੀ ਇੰਨੀ ਕੁ, ਮੇਰੀ ਸੋਚ ਹੀ ਇੰਨੀ ਕੁ, ਜਿੰਨੀ ਕੁ ਗੁਰੂ ਤੇ ਆਪ ਗੁਰੂ ਕੀ ਸੰਗਤ ਮੱਤ ਬਖਸ਼ਦੇ ਹੋ, ਉਹਦੇ ਮੁਤੱਲਕ ਫੇਰ ਵੀ ਸੰਖੇਪ ਰੂਪ ਅੰਦਰ ਵਿਚਾਰ ਕਰਨ ਦਾ ਯਤਨ ਹੈ। ਵਿਚਾਰਾਂ ਕਰਨਿਆਂ ਬੇਅੰਤ ਭੁੱਲਾਂ ਹੋ ਜਾਂਦੀਆਂ। ਆਪ ਗੁਰੂ ਕੇ ਬਚਨ ਜਨ ਹਿਰਦਿਆਂ 'ਚ ਵਸਾਵਣੇ, ਮੇਰੀਆਂ ਭੁੱਲਾਂ ਨਾ ਚਿਤਾਰਨੀਆਂ। ਗੁਰੂ ਚਰਨਾਂ ਅੰਦਰ ਅਰਦਾਸ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।